ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਮੋਬਾਈਲ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਦੇ ਵਿੱਚ ਲਗਭਗ ਆਪਾਂ ਤੁਹਾਨੂੰ 7-8 ਬੈੜਾਂ ਦੀ ਇਨਫੋਰਮੇਸ਼ਨ ਵੀਰ ਕੋਲ ਲੈ ਕੇ ਦੇਵਾਂਗੇ ਤੇ ਵੀਰ ਦਾ ਵਪਾਰ ਦਾ ਕੰਮ ਆ। ਲਗਭਗ ਵਿਕਰੀ ਲਈ 12 ਤੋਂ 13 ਗਾਵਾਂ ਹਰ ਵਕਤ ਵੀਰ ਕੋਲੇ ਹਾਜ਼ਰ ਹੁੰਦੀਆਂ ਤੇ ਪਲੱਸ ਨਾਲ 3-4 ਮੱਝਾਂ ਵੀ, ਝੋਟੀਆਂ ਵੀ ਤਾਜ਼ੀਆਂ ਸੂਈਆਂ ਹਾਜ਼ਰ ਹੁੰਦੀਆਂ ਗੀਆਂ। ਸੋ ਜਾਣਕਾਰੀ ਵਧੇਰੇ ਆਪਾਂ ਵੀਰ ਤੋਂ ਬਹਿੜਾਂ ਬਾਰੇ ਲੈ ਕੇ ਦਿੰਦੇ ਆ, ਕੱਲੇ ਕੱਲੇ ਨਗ ਬਾਰੇ ਇਨਫੋਰਮੇਸ਼ਨ ਵੀਰ ਤੋਂ ਲੈਣੇ ਆ। ਆਓ ਅੱਗੇ ਕਰੀਏ ਗੱਲ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਗੁਰਪ੍ਰੀਤ ਆ ਜੀ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ ਜੀ।
ਤੇ ਮੋਬਾਈਲ ਨੰਬਰ ਬਾਈ ਜੀ ਆਪਣਾ।
ਮੋਬਾਈਲ ਨੰਬਰ ਹੈਗਾ ਆਪਣਾ 9779605180 ਜੀ।
9779605180।
80 ਜੀ।
ਠੀਕ ਹੈ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ।
ਜ਼ਿਲ੍ਹਾ ਬਰਨਾਲਾ ਜੀ।
ਵਪਾਰ ਦਾ ਕੰਮ ਆ, ਰੂਟੀਨ 'ਚ 10-12 ਨਗ ਰਹਿੰਦੇ ਆ।
ਹਰ ਵੇਲੇ ਹੁੰਦੇ ਆ 15 ਪਸ਼ੂ ਜੀ ਆਪਣੇ।
ਠੀਕ ਹੈ, ਜਿੱਦਾਂ ਦੀ ਬੰਦੇ ਦੀ ਚੁਆਇਸ ਆ, ਲਗਭਗ 65 70 75 ਵਾਲੇ ਨਗ ਹੁੰਦੇ ਆ ਜੀ।
ਉਹੋ ਜੀ ਗਾਂ ਮਿਲ ਜੂ। ਹੈਗੇ ਆ ਜੀ ਉਹ ਵੀ।
ਅੱਜ ਆਪਾਂ ਪਹਿਲੇ ਨੰਬਰ ਦੀ ਸਟਾਰਟਿੰਗ 'ਚ ਬੈਠ ਦੇਖਦੇ ਪਏ ਆ ਬਾਈ ਜੀ, ਸੂਆ ਕਿਹੜਾ ਸੂਈ ਆ ਇਹ?
ਕੱਲ ਦੀ ਸੂਈ ਆ ਜੀ, ਦੂਜਾ ਸੂਆ।
ਦੂਜਾ ਸੂਆ, ਬੱਚਾ ਮਗਰ ਕੀ ਆ?
ਮਗਰ ਇਹਦੇ ਬੱਸਾ ਜੀ, ਵੱਡੀ ਬਹੁਤ ਆ ਜੀ।
ਅੱਛਾ, ਵੱਡੀ ਬੁੱਢੀ ਜਿੰਦ ਜਾਨ ਵਾਲੀ ਤੇ ਕਹਿੰਦਾ ਬਾ ਥਣ ਚਾਹੇ ਹੱਥੀ ਚਵਾਈ ਕਰ ਲੈ ਵੀਰ, ਚਾਹੇ ਕੋਈ ਮਸ਼ੀਨੀ, ਹਨਾ?
ਹਾਂਜੀ, ਨਜ਼ਾਰੇ ਦੇ
ਦੋਨੇ ਟਾਈਪ ਦਾ ਬੈਠ ਦੇ ਥਣ ਲੱਗਿਆ ਵਾ ਜੀ।
ਵਧੀਆ ਫਾਰਮ ਵਾਲੀ ਬੈੜ ਆ ਜੀ।
ਐਸਟੀਮੇਟ ਆਪਾਂ ਨੀਅਰ ਅਬਾਊਟ ਮੰਨ ਕੇ ਚੱਲੇ ਵੀ ਦੁੱਧ ਕਿੰਨਾ ਕੁ ਹਾਈਐਸਟ ਪਾ ਦੂ?
30 ਤੋਂ 32 ਕਿਲੋ ਦੁੱਧ ਦਊ ਜੀ ਇਹ।
ਤੇ ਪਲੱਸ ਮੇਰੇ ਹਿਸਾਬ ਨਾਲ ਹਲਕੀ ਜਿਹੀ ਫੈਟ ਵੀ ਮਿਲੂਗੀ ਨਾਲ, ਹਨਾ ਜੀ?
ਮਿਲੂਗੀ ਜੀ।
ਤੇ ਹੱਥੀ ਚਵਾਈ ਵਾਲਾ ਥਣ ਆ।
ਹਾਂ, ਐ ਹੌਂਕਦੀ ਫੂੰਕਦੀ ਨਹੀਂ, ਬਹੁਤ ਵਧੀਆ ਚੀਜ਼ ਆ ਜੀ।
ਰੇਟ ਕੀ ਰਹਿਣਗੇ ਇਹਨਾਂ ਦੇ?
ਰੇਟ ਜੀ ਐ ਮੰਨੋ ਆਪਣੇ ਕੋਲ 75,000 ਤੋਂ ਲੈ ਕੇ 1.25 ਲੱਖ ਤੱਕ ਰੇਟ ਹੈਗੇ ਆ ਜੀ।
ਠੀਕ ਹੈ, ਰੇਟ ਫੋਨ ਤੇ ਰਹਿਣਗੇ।
ਫੋਨ ਤੇ ਰਹਿਣਗੇ।
ਤੋਰ ਦਿਓ ਕੱਲਾ ਕੱਲਾ ਨਗ ਬਾਹਰ ਨੂੰ। ਸੋ ਵੀਰੋ, ਪਹਿਲੇ ਨੰਬਰ ਤੇ ਫੇਸ ਕੁਆਲਿਟੀ ਵਗੈਰਾ ਦੇਖੋ, ਵੱਡੀ ਵੱਡੀ ਬੈੜ ਬਹੁਤ ਆ, ਚੰਗੀ ਜਿੰਦ ਜਾਨ ਦੇ ਵਿੱਚ ਆ। ਦੂਸਰਾ ਸੂਆ, ਤਾਜੀ ਸੂਈ ਹੋਈ ਆ, ਕਿਸੇ ਪਾਸੋਂ ਲਿੱਸੀ ਨਾ ਵੀ ਨਹੀਂ, ਫੁੱਲ ਬਾਡੀ weight, ਪੂਰੀ ਬਰੀਡ ਕੁਆਲਿਟੀ ਦੇ ਵਿੱਚ ਆ ਤੇ ਸੂਆ ਸੂਈ ਆ ਦੂਜਾ। ਤੇ ਰੇਟ ਵੀਰ ਕਹਿੰਦਾ ਬਿਲਕੁਲ ਹਾਂ ਨਾ ਵੇਚਣ ਵਾਲਾ 1,27,000 ਰੁਪਿਆ। ਰੇਟ ਵੀ ਵੀਰ ਤੋਂ ਆਪਾਂ ਵੀਡੀਓ ਦੇ ਵਿੱਚ ਹੀ ਕਰਵਾਤੇ।
15 ਦਿਨ ਉਦੋਂ ਦੇਖੀਆਂ ਆਰਡਰ ਬਣਾਓ।
ਠੀਕ ਹੈ, ਕਹਿੰਦਾ ਬਾਬਾ ਹਲੇ ਬੌਲੇ ਦੇ ਵਿੱਚ ਹੀ ਹੈਗੀ, ਹਨਾ?
ਹੁਣ ਜਮਾ ਖਾਲੀ ਆ, ਕੋਈ ਗਾਂ ਆਪਾਂ ਬਾਜ਼ਾਰ ਨਹੀਂ ਛੱਡੀ।
ਠੀਕ ਹੈ, 1,27,000 ਚੋਂ ਮਾਨਤਾਨ ਕਰ ਦਾਂਗੇ।
ਕਰ ਦਾਂਗੇ, ਕਰ ਦਾਂਗੇ।
ਠੀਕ ਹੈ, ਵਿੱਚ ਮੌਕੇ ਤੇ ਗੁੰਜਾਇਸ਼ ਵਗੈਰਾ ਹੋ ਜਾਊਗੀ। ਬੈੜ ਵੱਡੀ ਵੱਡੀ ਦੇਖੋ ਬਹੁਤ ਆ ਤੇ ਬਾਕੀ ਥਣ ਦੇਖੋ ਯਾਰ, ਮੇਨ ਗੱਲ ਹੱਥੀ ਚਵਾਈ ਵਾਲਾ ਥਣ, 30 ਕਿਲੋ ਦੁੱਧ ਦੇ ਵਿੱਚ ਇਹ ਵਾ। ਤੇ ਅੱਗੇ ਬਾਈ ਜੀ ਦੇਖ ਰਹੇ ਹਾਂ 2 ਨੰਬਰ ਬੈੜ ਆਪਾਂ।
2 ਨੰਬਰ ਮਗਰ ਐਰ ਸੈਰ ਬੱਸੀ ਆ ਜੀ, ਪਹਿਲਾਂ ਬੱਸੀ ਵੀ ਦਿਖਾ ਦੇ।
ਅੱਛਾ, ਐਰ ਸ਼ਹਿਰ ਦੀ ਬੱਚੀ, ਕਹਿੰਦਾ ਦਾੜੀ ਨਾਲ ਮੁੱਛਾਂ ਵਧੀਆ ਪਈਆਂ, ਉਹ ਸਿਸਟਮ ਆ ਵੀ ਇੱਕ ਤੋਂ ਇੱਕ ਵੱਧ ਕੇ ਆ, ਹਨਾ? ਸੋ ਜੀ ਇਹਨੂੰ ਕਹਿਵਾ ਦੇਣਾ ਸੂਈ ਨੂੰ ਬਾਈ ਜੀ?
ਬਾਹਲੀ ਚੰਗੀ ਆ। ਆਪ ਹੀ ਬੱਸੀ ਆ, ਇਹ ਕੱਲ ਦੀ ਸੂਈ ਆ ਜੀ।
ਜੇਰ ਵਗੈਰਾ ਡਨ ਆ
ਜੇਰ ਜਮਾ ਡਨ, ਉਹਦੀ ਗਾਰੰਟੀ ਹੋਊ ਆਪਣੀ।
ਜੀ। ਤੇ ਚੋਣ ਚਵਾ ਕਿਵੇਂ ਆ ਬਾਈ ਜੀ ਇਹਦਾ?
ਚੋਣ ਚ ਮੈਂ ਇੱਕ ਨੰਬਰ ਆ ਬੈ, ਹੱਥੀ ਚੋਲੇ ਵੇ, ਮਸ਼ੀਨ ਲਾ ਲਓ ਜੀ।
ਜੀ, ਤੇ ਕਹਿੰਦਾ ਬਾਈ ਇਹਦਾ ਦੁੱਧ ਕਿੰਨਾ ਮੰਨ ਕੇ ਚੱਲੇ ਬੰਦਾ?
ਦੁੱਧ ਇਹ ਵੀ 30 ਕਿਲੋ ਦਊ ਜੀ, 28 30 ਕਿਲੋ ਮੰਨ ਕੇ ਲੈ ਲਓ ਬਸ।
ਅੱਛਾ, 28 30 ਕਿਲੋ ਦੁੱਧ ਮੰਨ ਕੇ ਜਿਹੜਾ ਮਰਜ਼ੀ ਬੰਦਾ ਪਰਚੇਸ ਕਰ ਲੈ।
ਹਾਂ, ਛੋਟੀ ਨਹੀਂ ਹੈਗੀ, ਟਿੱਪੋ ਤੇ ਪੇ ਨਿਚੋੜੀ ਵੀ, ਆਪਾਂ ਨੂੰ ਕੋਈ ਇਰਾਦਾ ਨਹੀਂ ਸੀ ਵੀਡੀਓ ਪਾਉਣ ਦਾ, ਤੇ ਸਾਰੀ ਬੂੰਦ ਬੂੰਦ ਕੱਢੀ ਵੀ ਆ।
ਠੀਕ ਹੈ, ਫੁੱਲ ਜੀ।
ਇੱਧਰ ਥੋੜ੍ਹੀਆਂ ਡਰਦੀਆਂ ਗੇਟ ਤੋਂ।
ਤੇ ਇਹਦਾ ਰੇਟ ਕੀ ਆ?
ਰੇਟ 1,22,000 ਰੁਪਏ ਦੀ ਦੇ ਦਾਂਗੇ ਜੀ।
ਅੱਛਾ, ਇਹਦਾ ਰੇਟ 1 ਲੱਖ 22,000, 1,22,000 ਰੁਪਏ ਦਾ ਰੇਟ ਆ ਤੇ ਮਗਰ ਇਹਦੇ ਆ ਗਈ ਐਰ ਸ਼ਹਿਰ ਦੀ ਬੱਚੀ।
ਸਿਆਲ ਚ ਜੀ ਇਹੋ ਜਿਹੀਆਂ ਡੇਢ ਡੇਢ ਦੀਆਂ ਵੀ ਨਹੀਂ ਦੇਣੀਆਂ ਕਿਸੇ ਨੇ 2 ਮਹੀਨਿਆਂ ਨੂੰ, ਮਹੀਨੇ ਨੂੰ।
ਸੋ ਕਹਿੰਦਾ ਵਾ ਬਾਕੀ ਹੁਣ ਤਾਂ ਮੰਨ ਕੇ ਚੱਲ ਵੀ ਸੀਜ਼ਨ 5-4 ਦੇਣੀ ਆ, ਬਸ ਝੜੀ ਚ ਲੰਘਣ ਦੇ ਸਟਾਰਟ ਹੀ ਆ ਹਨਾ ਜੀ।
ਹਾਂ, ਸਟਾਰਟ ਹੀ ਆ।
ਅੱਗੇ ਬਾਈ ਜੀ 3 ਨੰਬਰ ਤੇ ਤਾਜੀ ਹੁਣੀ ਸੂਈ ਦੇਖੀ ਜਾਂਦੇ ਆਪਾਂ ਹਨਾ।
ਬਸ 10 ਮਿੰਟ ਹੀ ਹੋਇਆ ਸੂਈ ਨੂੰ ਢਿੱਲੋਂ, ਗਰਲੈਂਡੋ ਦਾ ਟੱਚ ਆ ਇਹ।
ਠੀਕ ਆ, ਬੱਚਾ ਕੀ ਦਿੱਤਾ ਇਹਨੇ?
ਇਹਨੇ ਦਿੱਤਾ ਬੱਸਾ।
ਅੱਛਾ, ਇਹਦੇ ਮਗਰ ਬੱਚਾ ਆ ਗਿਆ ਤੇ ਬਾਕੀ ਯਾਰ ਥਣ ਲੈ ਬਾਈ ਬੜਾ ਭੈੜਾ ਖਬਰ
ਬਾਹਲੀ ਚੰਗੀ ਆ, ਧਾਰਾਂ ਮਾਰ ਕੇ ਦੇਖਿਆ, ਚਬਾਈ ਕਾਹਦੀ ਆ ਬਸ।
ਜੀ। ਤੇ ਸੂਆ ਕਿਹੜਾ ਸੂਈ ਆ ਬਾਈ ਜੀ?
ਸੂਆ ਦੂਜਾ ਸੂਈ ਆ ਜੀ।
ਅੱਛਾ, ਦੂਜਾ ਸੂਆ ਸੂਈ ਆ। ਅੱਛਾ, ਦੂਜਾ ਸੂਆ ਸੂਈ ਆ ਤੇ ਦੁੱਧ ਕਿੰਨਾ ਮੰਨ ਕੇ ਚੱਲੀਏ ਆਪਾਂ ਇਹਦਾ?
ਦੁੱਧ ਜੀ 25 ਕਿਲੋ ਦੱਸਿਆ ਮਾਲਕਾਂ ਨੇ, 22 23 ਮੰਨ ਲਓ, ਤਾਂ ਵੀ ਫੈਟ ਵਾਲਾ ਦੁੱਧ ਦੂਏ ਥੋੜਾ ਬੱਚਾ।
ਅੱਛਾ, ਕਹਿਣ ਦਾ ਭਾਵ ਆ 22 23 ਮੰਨ ਲਏ, ਪਰ ਦੁੱਧ 25 ਕਿਲੋ ਵਾਲੀ ਆ, ਤਾਜ਼ੀ ਸੂਈ ਕਰਕੇ ਥੋੜਾ ਜਿਹਾ ਕਰਦੀ ਆ ਹਨਾ। ਤੇ ਬਾਕੀ ਚੋਣ ਬੜਾ ਪਿਆਰਾ।
ਹਾਂ, ਠੰਡੀ ਵਾਲੀ ਆ।
ਠੀਕ ਆ, ਥਣ ਦੇਖ ਕੇ ਪਤਾ ਲੱਗਦਾ ਕਿ ਚੋਣ ਬੜਾ ਪਿਆਰਾ ਹੋਊ ਹਨਾ
ਵੀ ਇੱਕ ਜਵਾਕ ਧਾਰ ਸਿੱਖ ਲੇ ਤੇ ਜਿਹਨੂੰ ਨਹੀਂ ਆਉਂਦੀ ਉਹ ਗਾਂ ਇਹ ਲੈ ਜੇ।
ਜੀ। ਰੇਟ ਬਾਈ ਜੀ ਇਹਦਾ?
ਇਹਦਾ ਮੈਂ 82,000 ਰੁਪਏ ਦੀ ਦੇਵਾਂਗੇ,
ਅੱਛਾ, 82,000 ਚ ਮੌਕੇ ਤੇ ਮਾਨਤਾਨ ਹੋ ਜਾਊਗਾ।
ਮਾਨਦਾਨ ਕਰਦਾ ਕੋਈ ਗੱਲ ਨਹੀਂ।
ਠੀਕ ਆ, 82,000 ਚ ਮੌਕੇ ਤੇ।
ਥਣ ਦਿਖਾ ਦੀ ਮਾੜਾ, ਨਾਲੇ ਨਾੜਾਂ ਦਿਖਾ ਦੀ ਲੇਵੇ ਤੇ, ਬਹੁਤ ਚੰਗੀਆਂ ਨੇ।
ਠੀਕ ਆ, ਸੋ ਮਿਲਕ ਵੇਨ ਵਗੈਰਾ ਦੇਖੋ ਤੇ ਥਣ ਥੁਣ ਦੇਖੋ ਬੜਾ ਪਿਆਰਾ
ਚਵਾਈ ਬਾਹਲੀ ਇੱਕ ਨੰਬਰ ਚਵਾਈ, ਠੰਡੀ ਸੀਲ।
ਜੀ, ਚਾਰੇ ਥਣ ਨਿਖੜਵੇਂ ਜਮਾ ਹਨਾ।
ਹਾਂ ਜੀ,
ਅੱਗੇ ਦੇਖ ਰਹੇ ਆ ਬਾਈ ਜੀ 4 ਨੰਬਰ ਤੇ ਆਪਾਂ ਜਰਸੀ ਬੈੜ, ਇਹ ਗੱਬਣ ਆ ਗਈ ਹਨਾ
ਤੋਰੇ ਨੂੰ ਗੱਬਣਾ ਜੀ। ਹਾਂ, ਸੂਆਂ ਵਾਂਗੂ ਲੱਗਦੀ ਆ ਵੀ ਬਾਜ਼ਾਰ ਛੱਡੀ ਹੁੰਦੀ ਆ।
ਜੀ। ਇਹ ਕਹਿੰਦਾ ਬਾ ਡੰਗ ਦਿਹਾੜੀ ਬਸ ਹਾਜ਼ਰ ਹੀ ਆ। ਤੇ ਕਹਿ ਦਿਨ ਲੈਂਦੀ ਆ ਹਜੇ ਇਹ?
ਅਸੀਂ ਤਾਂ ਰੋਜ਼ ਸਵਾਉਣੇ ਆ ਇਹਨੂੰ, ਦੇਖੋ ਕਾਇ ਦਿਨ ਕੱਢਦੀ ਆ ਜੀ।
ਅੱਛਾ, ਹਲੇ ਸਵਾਹ ਦਾ ਬਟਰ ਚੱਕਣ ਦੀ ਕੋਈ ਲੋੜ ਹੀ ਨਹੀਂ ਲੱਗਦਾ।
ਹਾਂ, ਇੱਕ ਦੋ ਦਿਨ ਲੈ ਜੂ ਹਜੇ ਵੀ, ਵੱਡੀ ਬਹੁਤ ਆ, ਛੋਟੀ ਨਾ ਮੰਨੋ।
ਠੀਕ ਆ, ਫੁੱਲ ਜਾਤ ਪਾਤ
ਦੁੱਧ 25 ਕਿਲੋ ਦੱਸਿਆ ਮਾਲਕਾਂ ਨੇ, ਦੇਣਾ ਚਾਹੀਦਾ ਜਿਹੜੇ ਹਿਸਾਬ ਨਾਲ ਰੁੱਤ ਵਧੀਆ, ਥਣ ਥੁਣ ਇਹੋ ਜਿਹਾ ਚੰਗਾ ਲੱਗਿਆ ਵੀ ਇੱਕ ਮਸ਼ੀਨ ਲਾ ਲਿਓ, ਇੱਕ ਹੱਥੀਂ ਚੋਲਿਓ।
ਜੀ ਜੀ। ਠੀਕ ਆ, ਦੋਨੇ ਟਾਈਪ ਦਾ ਬੈੱਡ ਦੇ ਥਾਣਾ ਤੇ ਬਾਕੀ ਰੱਸਾ ਪੈਪ ਦੇਖੋ, ਕੋਈ ਵੀਰ ਛੋਟੀ ਮੰਨ ਕੇ ਨਾ ਆਵੇ, ਫੁੱਲ ਜਿੰਦ ਜਾਨ, ਵੱਡੀ ਬੁੱਢੀ ਬਹੁਤ ਆ।
ਹਾਂ,
ਹਵਾਨੇ ਤੇ ਨਾੜਾ ਦੇਖੋ, ਹਾਲੇ ਇੱਕ ਦੋ ਦਿਨ ਬੈੜ ਕੱਢਦੀ ਪਈ ਆ।
30 ਕਿਲੋ ਦੁੱਧ ਦੇ ਸਕਦੀ ਆ ਵਧੀਆ ਕੇਅਰ ਵਾਲਾ ਬੰਦਾ ਹੋਵੇ।
ਅੱਛਾ, ਪਰ ਆਪਾਂ ਕਹਿੰਦੇ 25 ਮੰਨ ਕੇ ਲੈ ਜੇ, ਜਦੋਂ 25 ਮੰਨ ਕੇ ਲੈ ਗਿਆ ਬੰਦਾ ਤੇ ਮੂਹਰੇ 27 28 ਦਿੱਤਾ ਤਾਂ ਫੇਰ ਸਵਾਦ ਆਉਂਦਾ, ਵਾਲਾ ਕਹਿੰਦਾ ਵੀ ਹਾਂ ਧੌਲਿਓ ਗਾਂ ਲੈ ਕੇ ਆਏ ਸੀ ਅਸੀਂ।
25 ਮੰਨ ਕੇ ਲੈ। ਹਾਂ ਜੀ, ਸਹੀ ਗੱਲ ਆ।
ਸੋ 4 ਨੰਬਰ ਵਾਲੀ ਗਾਂ ਦਾ ਤੁਹਾਡੇ ਸੁਪਨੇ ਇਹੋ ਜਿਹੇ ਪੂਰੇ ਕਰੂ, ਬਰੀਡ ਤਿਆਰ ਕਰਨੀ ਆ। ਕਹਿੰਦਾ ਭਾਜੀ ਆਪਾਂ ਸੁਪਰ ਸੀਡਰ ਦਾ ਸੁਪਨਾ ਸੋਚਦਾ ਵੀ ਟਰੈਕਟਰ 4x4 ਚਾਹੀਦਾ, ਤੇ ਉਹ ਵੱਡੀ ਗਾਂ ਜਾਵੜੀ ਉਹਦੇ ਸੀਮਨ ਕੰਮ ਕਰੂਗਾ।
ਹਜੇ ਨਹੀਂ ਸੁਣੀ, ਇੰਨੀ ਬਣੂ।
ਹਜੇ ਤਾਂ ਕੱਚੀ ਆ ਹਨਾ।
ਹਾਂ,
ਬਾਕੀ ਮੇਨ ਗੱਲ ਯਾਰ ਸੂੰਦੇ ਸੂੰਦੇ ਬਣ ਜਾਂਦੀ ਆ ਤਾਂ ਹਨਾ।
ਬਣ ਜੂ ਬਥੇਰੀ ਬਣ।
ਹਾਂਜੀ, ਅੱਗੇ ਦੇਖ ਰਹੇ ਆ 5 ਨੰਬਰ ਜੀ, ਕੀ ਮੁੱਲ ਜੀ ਇਹਦਾ?
ਇਹਦਾ ਮੁੱਲ ਕਰਦੀ ਹੈ ਜੀ, ਇਹਦਾ ਅੱਜ ਤਾਂ 92,000 ਰੁਪਏ ਹੀ ਦੇ ਦਾਂਗੇ ਜੀ।
ਜੇ ਸੂਪੀ ਫਿਰ ਤਾਂ ਲੱਖੋਂ ਲੰਘੂ।
ਸੂਕੇ ਫਿਰ ਇੱਕ 10 15 ਦੀ ਵਿਕੂ, ਤੁਹਾਨੂੰ ਪਤਾ ਬੱਸੀ ਬੁੱਸੀ ਦੇਤੀ ਜੀ।
ਠੀਕ ਹੈ, 92,000 ਦੀ ਬੱਚੀ ਅੱਜ ਆਪਾਂ ਦੇਣੀ ਆ।
ਦੇਣੀ ਆ ਜੀ।
ਹਾਂਜੀ, ਅੱਗੇ ਇਹਦੇ ਨਾਲ ਦੀ ਬੈਠ ਦੇਖ ਰਹੇ ਆ 5 ਨੰਬਰ ਜੀ,
ਲੈ ਤੋਰੋ ਇਹਨੂੰ। ਇਹ ਵੀ ਬਹੁਤ ਚੰਗੀ ਆ ਢਿੱਲੋਂ।
ਇਹ ਕਿਹੜਾ ਸੂਆ ਸੂ ਰਹੀ ਹੈ ਜੀ?
ਇਹ ਦੂਜਾ ਸੂਆ ਸੂਰ ਇਹਦੇ ਨਾਲ।
ਅੱਛਾ, ਦੂਜਾ ਸੂਆ ਸੂ ਰਹੀ ਆ ਤੇ ਦਿਨ ਕਹਿ ਲੈਂਦੀ ਆ ਹਜੇ?
ਇਹਨੇ ਦਾ ਇੱਕ ਹਫ਼ਤਾ ਪਿਆ।
ਅੱਛਾ, ਇੱਕ ਹਫ਼ਤਾ ਹਜੇ ਇਹਦਾ ਸੂਣ ਚ ਬਾਕੀ ਆ
ਵਜਨ ਵਜੂਦ ਇੰਨੀ ਚੰਗੀ ਆ, ਵਜਨ ਵਜੂਦ ਦੀ, ਰੰਗ ਇੰਨਾ ਪਿਆਰਾ ਗਾ, ਇੰਨੀ ਠੰਡੀ ਆ, ਬਸ ਜਿੱਥੇ ਪੈਰ ਧਰ ਲਿਆ ਬਸ ਉੱਥੇ ਹੀ ਧਰ ਲਿਆ।
ਜੀ। ਠੀਕ ਹੈ,
ਖਾਣਾ ਹੱਥੀ ਚਬਾਈ ਵਾਲਾ ਇੰਨਾ ਚੰਗਾ ਲੱਗਿਆ ਸਾਡੀ ਗੱਲਾਂ ਦੇ, ਬਾਹਲੀਆਂ ਸਿਫਤਾਂ ਨੇ ਇਹ ਗਾਂ ਦੀਆਂ।
ਹਜੇ 5-4 ਦਿਨ ਕੱਢ ਜੂਗੀ ਹਨਾ।
ਹਾਂਜੀ,
ਇਹਦਾ ਰੇਟ ਕੀ ਰੱਖਿਆ ਜੀ?
ਰੇਟ ਇਹਦਾ ਅੱਜ 78,000 ਰੁਪਏ ਦੀ ਦੇ ਦਾਂਗੇ ਜੀ।
78,000 ਦੀ ਵੈੜ ਅੱਜ ਆਪਾਂ ਇਹ ਦੇ ਦਾਂਗੇ ਜੀ।
ਹਾਂ, ਸੂ ਕੇ ਹੋਰ ਮੁੱਲ ਹੋਊਗਾ
ਬਾਕੀ ਵੱਡੀ ਵੱਡੀ ਸਾਫ ਸੁਥਰੀ ਗੋਲ ਮਟੋਲ ਪਈ ਹੈ ਜਮਾ ਹਨਾ, ਕਿਸੇ ਪਾਸੇ ਲਿੱਸੀ ਨਾ ਵੀ ਨਹੀਂ
ਜਮਾ। ਨਾੜਾ ਨੂੜਾ ਦੇਖ ਢਿੱਲੋਂ, ਬਾਹਲੀ ਚੰਗੀ ਆ। ਜਿੰਨਾ ਇਹਨੂੰ ਜਿਵੇਂ ਕਹਿੰਦੇ ਹੁੰਦੇ ਇਹਦੀ ਉਮਰ ਲਾਵੇ, ਜਿੰਨਾ ਸਰਾ ਲੇਗਾ ਉਨਾ ਹੀ ਥੋੜਾ।
ਜੀ। ਕਹਿੰਦਾ ਵਾ ਕਿਸੇ ਪਾਸੇ ਹੱਥ ਧਰਾ ਅੱਜ ਦੇ ਟਾਈਮ 'ਚ ਹੈ ਨਹੀਂ।
ਰੰਗ ਬਾਹਲਾ ਚੰਗਾ। ਹਾਂ,
ਤੇ ਅੱਗੇ ਵੀਰੇ ਜਰਸੀ ਵੱਛੀ ਦੇਖ ਰਹੇ ਹਾਂ ਆਪਾਂ
ਜਰਸੀ ਵੱਛੀ ਬਾਈ ਇਹ ਦੂਜੇ ਸੂਏ ਆ, ਇਹਨੇ 17 ਕਿਲੋ ਦੁੱਧ ਦਿੱਤਾ, ਕੋਈ ਆਪਾਂ 20 ਨਹੀਂ ਕਹਿ ਕੇ ਦਿੰਦੇ।
ਜੀ।
ਤੇ ਬਹੁਤ ਚੰਗੀ ਆ, ਸਰੀਰ ਸਰੂ ਦੀ ਇਹ 10 ਦਿਨ ਪਿਆ ਤੇ ਬਹੁਤ ਸੋਹਣੀ ਆ।
ਪਰ ਨਾੜ ਦੀ ਕਿਆ ਬਤਾ, ਮੂਹਰਲੀ ਲੱਤ ਕੋਲੋਂ ਮੁੱਕਦੀ ਆ ਜਾ ਕੇ ਹਨਾ
ਹਾਂ, ਥਣ ਬੜਾ ਚੰਗਾ ਲੱਗਿਆ ਮੁੱਠੀ ਵਾਲਾ।
ਜੀ।
ਮੂੰਹ ਦਿਖਾ, ਮੂੰਹ ਦੇਖ।
ਅੱਛਾ, ਸੂਆ ਸੂੰਦਿਆ ਦੂਜਾ ਤੇ ਦਿਨ ਕੱਢ ਜੂ 10 ਲੱਗਦਾ ਹਨਾ ਜੀ।
ਦੂਜਾ ਸੂਆ ਸੂੰਦੀ ਆ, ਲਾਜ਼ਮੀ ਕੱਢੂ ਜੀ।
ਰੇਟ ਇਹਦਾ ਵੇਚਣ ਵਾਲਾ
ਰੇਟ ਇਹਦਾ 72,000 ਰੁਪਈਆ ਜੀ।
ਮਾੜੀ ਮੋਟੀ ਗੁੰਜਾਇਸ਼ ਆਏ ਗਈ ਦੀ।
ਕਰਦਾ ਕੋਈ ਗੱਲ ਨਹੀਂ, ਮਾਨਤਾਨ ਜ਼ਰੂਰ ਕਰਾਂਗੇ ਜਿਹੜਾ ਘਰੇ ਆਊ।
ਠੀਕ ਹੈ, 72,000 ਚੋਂ ਮਾਨਤਾਨ ਆਪਾਂ ਕਰ ਦਾਂਗੇ। ਨਵਾਂ ਹਣ, ਨਿਊ ਜਨਰੇਸ਼ਨ, ਦੂਜਾ ਸੂਆ।
ਪੈਰਾਂ ਪੂਰਾਂ ਦੀ ਬਾਹਲੀ ਮਜ਼ਬੂਤ ਆਵੇ, ਇੱਕ 10 ਸਾਲ ਰੱਖ ਲਿਓ, ਐ ਨਹੀਂ ਹੈਗਾ ਵੀ ਬੁੱਢੀ ਹੋ ਜੂ।
ਠੀਕ ਹੈ, ਟੌਪ ਕਲਾਸ ਜਰਸੀ ਵੱਛੀ ਸੂਰੀ ਆ ਹਨਾ ਜੀ।
ਹਾਂ, ਰੰਗ ਬਹੁਤ ਪਿਆਰਾ ਜੀ।
ਇਹ ਸੀਗੀ ਆਪਣੀ 6ਵੇਂ ਨੰਬਰ ਤੇ ਹਨਾ।
ਹਾਂਜੀ, ਇੱਕ ਰਹਿ ਗਈ ਆਪਣੀ।
ਅੱਗੇ ਇੱਕ ਕਾਲਾ ਕੋਬਰਾ ਦੇਖ ਰਹੇ ਆ।
ਇਹ ਬਾਹਲੀ ਚੰਗੀ ਆ ਜੀ, ਦੰਦਾਂ 'ਚ ਹੀ ਆ ਹਜੇ।
ਅੱਛਾ, ਦੰਦੋਂ ਕਿਵੇਂ ਆ ਇਹ?
ਬਾ ਖੀਰੀ ਜਾਂ ਦੋਂਦੀ ਹੂ, ਪਟਾਏ ਨਹੀਂ, ਥੋੜਾ ਜਿਹਾ ਗੁੱਲੀ ਫਿਰਦੀ ਕਰਕੇ ਸੋਹਣੀ ਫੜ ਕੇ ਬਾਹਲੀ ਚੰਗੀ ਆ ਜੀ।
ਠੀਕ ਆ, ਪਰ ਬਾਡੀ ਵੇਟ ਦੇਖ ਕੇ ਪਤਾ ਲੱਗਦਾ ਵੀ ਦੋ ਕੇ ਦੰਦ ਚੱਕੇ ਹੋਣਗੇ ਲੱਗਦਾ ਇਹਨੇ।
ਸੋਹਣੀਆਂ ਭਾ ਪਾਉਣੀਆਂ ਸਟਾਰਟ ਕਰਤੀਆਂ, ਨਗੀਨਾ ਹੀ ਆ ਜਿੱਤੇ ਬਣੀ ਨਾ ਇੰਨਾ ਲੇਵਾ ਫੱਟ ਲੇਵੇ ਦਾ ਲੱਗ ਸੀ।
ਕਿਹ ਦਿਨ ਕੱਢ ਜੂਗੀ ਹਜੇ?
ਬਸ ਇਹਦਾ ਹਫਤਾ ਦੱਸਿਆ ਗਾ ਮਾਲਕਾਂ ਨੇ।
ਅੱਛਾ, ਇੱਕ ਹਫਤਾ ਅੱਜ ਇਹਦਾ ਸੂਣ ਦੇ ਵਿੱਚ ਬਾਕੀ ਪਿਆ ਹੈਗਾ। ਤੇ ਇਹਦਾ ਦੁੱਧ ਦਾ ਕੀ ਅੰਦਾਜ਼ਾ ਲਾਈਏ ਆਪਾਂ?
ਦੁੱਧ ਜੀ ਇਹ 22-23 ਕਿਲੋ ਪਲੂਣ ਹੀ ਦਊ।
ਅੱਛਾ, 22-23 ਕਿਲੋ ਦੁੱਧ ਇਹਨੇ ਪਲੂਣ ਨਹੀਂ ਕੱਢ ਦੇਣਾ।
ਊਂ ਤਾਂ ਇਹ ਜਰਸੀ ਦੇ ਪੇਟੋਂ ਹੋਈ ਵੀ ਆ ਜੀ।
ਅੱਛਾ, ਜਰਸੀ ਦੇ ਪੇਟੋਂ HF ਨਿਕਲੀ ਵੀ ਆ।
ਹਾਂ, 24-25 ਕਿਲੋ ਵਾਲੀ ਜਰਸੀ ਦੇ ਪੇਟੋਂ ਹੋਈ ਵੀ ਆ।
ਠੀਕ ਆ, ਠੀਕ ਹੈ, ਦੋ ਭਾਂਤਾ ਮਿਲਦਾ ਜੋ ਵਿੱਚ ਆ ਗਏ ਤੇ ਹਨਾ।
ਹਾਂਜੀ,
ਤੇ ਬਾਕੀ ਯਾਰ ਘੋੜੀ ਵਰਗੀ ਵੱਛੀ ਆ ਹਨਾ ਜੀ।
ਬਾਹਲੀ ਨੁਕਰੀ ਘੋੜੀ ਆ।
ਇਹਦਾ ਰੇਟ ਕੀ ਰੱਖਿਆ ਬਾਈ ਜੀ ਆਪਾਂ?
ਰੇਟ ਅੱਜ ਇਹਦਾ 85,000 ਰੁਪਈਆ ਜੀ।
ਠੀਕ ਹੈ, 85,000 ਰੁਪਇਆ। ਪਲੂਣ ਪਹਿਲਾ ਸੂਆ ਸੂਰੀ ਆ, ਥੋੜੀ ਸਵੈਲਿੰਗ ਪਾਉਣੀ ਇਹਨੇ ਸਟਾਰਟ ਕਰਤੀ ਹਨਾ।
ਹਾਂ, ਮਾਨਤਾਨ ਕਰ ਦਾਂਗੇ ਥੋੜਾ,
ਠੀਕ ਹੈ, ਕਹਿੰਦਾ ਵਾ ਨਾ ਨਖਰਾ ਨੁਖਰਾ ਬੜਾ ਵੱਛੀ ਦੇ ਵਿੱਚ, ਖੀਰੀ ਆ, ਦੋਂਦੀ ਹੋਈ ਆ ਕੀ।
ਦੇਖ ਹੀ ਲੈਣਾ
ਠੀਕ ਹੈ, ਦੇਖ ਲਓ ਇਹ ਦੰਦ ਪਟਾਲੇ ਦਾ। ਸੋ ਵੀਰੋ ਦੋ ਦੰਦ ਆ ਵੱਛੀ, ਦੰਦ ਆਪਾਂ ਪਟਾ ਕੇ ਦਿਖਾ ਦੇ, ਇਹਦੇ ਚੱਕਦੀ ਪਈ ਆ ਹਜੇ ਹਨਾ।
ਪੱਕੇ ਆ ਤੁਹਾਡੇ।
ਤੇ ਕਹਿੰਦਾ ਆਪਾਂ ਜਦੋਂ ਮਰਜ਼ੀ ਵੀਰ ਆਵੇ, ਗਾਵਾਂ 10-12 ਹੁੰਦੀਆਂ ਹੀ ਆਪਣੇ ਕੋਲ
ਲਾਜ਼ਮੀ ਮਿਲਣਗੀਆਂ ਜੀ, ਮੋੜਦੇ ਨਹੀਂ ਹੈਗੇ ਕਿਸੇ ਨੂੰ, ਜਦੋਂ ਮਰਜ਼ੀ ਆਓ।
ਜੀ।
ਕੋਈ ਮੰਡੀ ਨਹੀਂ ਕੁਛ ਨਹੀਂ ਵੀ ਇੱਕ ਦਿਨ ਆਪਾਂ ਮਾਲ ਵੇਚਣਾ, ਜਦੋਂ ਮਰਜ਼ੀ ਆਓ।
ਜੀ। ਸੋ ਕਹਿੰਦਾ ਆਪਾਂ ਜਦੋਂ ਮਰਜ਼ੀ ਆਓ, ਗਾਵਾਂ 8-10 ਹਾਜ਼ਰ ਹੁੰਦੀਆਂ। ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ, 97796051।